ਲੋਕਤੰਤਰ ਦੇ ਮਹਾਪਰਵ ਇਲੈਕਸ਼ਨ ਦੋ ਹਜ਼ਾਰ ਚੌਵੀ ਦਾ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਜਿੱਥੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਉਹ ਆਪਣੇ ਆਪ ਨੂੰ ਚੋਣ ਮੈਦਾਨ ਦੇ ਵਿੱਚ ਲੈ ਕੇ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਚੋਣ ਪ੍ਰਚਾਰ ਕੀਤੇ ਜਾ ਰਹੇ ਨੇ, ਵੱਡੇ ਵੱਡੇ ਵਾਅਦੇ ਦਾਅਵੇ ਲੋਕਾਂ ਨਾਲ ਕੀਤੇ ਜਾ ਰਹੇ ਨੇ, ਦੂਜੇ ਪਾਸੇ ਚੋਣ ਕਮਿਸ਼ਨ ਵੀ ਪੂਰੀ ਤਿਆਰੀ ਕਰਦਾ ਹੋਇਆ ਨਜ਼ਰ ਆ ਰਿਹਾ। ਜਿਸ ਢੰਗ ਦੇ ਨਾਲ ਤੁਹਾਨੂੰ ਪੰਜਾਬ ਦੀ ਅਸੀਂ ਤਸਵੀਰ ਵਿਖਾ ਦਿੰਦੇ ਹਾਂ, ਪੰਜਾਬ ਦਾ ਜਿਹੜਾ ਮੁੱਖ ਚੋਣ ਅਧਿਕਾਰੀ ਦਾ ਜਿਹੜਾ ਦਫ਼ਤਰ, ਉਸ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਸਾਰੀ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਕਰਨ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ। ਵੈਬਕਾਸਟਿੰਗ ਕੰਟਰੋਲ ਰੂਮ ਜਿਹੜਾ ਉਹ ਇੱਥੇ ਬਣਾਇਆ ਜਾ ਰਿਹਾ। ਵੈਬਕਾਸਟਿੰਗ ਹੋਏਗੀ ਪੋਲਿੰਗ ਬੂਥਸ ਜਿਹੜੇ ਨੇ ਉਹਨਾਂ ਦੀ, ਇਸ ਦੇ ਨਾਲ ਹੀ ਜਿੱਥੇ ਕਹਿ ਸਕਦੇ ਹਾਂ ਕਾਊਂਟਿੰਗ ਹੋਣੀ ਹੈ ਉਹਨਾਂ ਦੀ ਵੈਬਕਾਸਟਿੰਗ ਹੋਣੀ ਹੈ, ਤਾਂ ਕਿ ਚੋਣ ਪ੍ਰਕਿਰਿਆ ਦੇ ਉੱਪਰ ਕੋਈ ਸਵਾਲ ਨਾ ਉਠਾ ਸਕੇ, ਕਿਉਂਕਿ ਜਦੋਂ ਵੀ ਨਤੀਜੇ ਆਉਂਦੇ ਨੇ ਤੇ ਫਿਰ ਚੋਣ ਪ੍ਰਕਿਰਿਆ ਦੇ ਉੱਪਰ ਸਵਾਲ ਉਠਾਏ ਜਾਂਦੇ ਨੇ, ਈਵੀਐਮ ਮਸ਼ੀਨਾਂ ਦੇ ਉੱਪਰ ਸਵਾਲ ਉਠਾਏ ਜਾਂਦੇ ਨੇ। ਇਸ ਕਰਕੇ ਚੋਣ ਕਮਿਸ਼ਨ ਜਿਹੜਾ ਉਹ ਪਹਿਲਾਂ ਹੀ ਇਸ ਤਰ੍ਹਾਂ ਦੀ ਤਿਆਰੀ ਕਰ ਰਿਹਾ ਹੈ ਕਿ ਆਹ ਚੋਣ ਜਿਹੜੀ ਹੈ ਬਿਲਕੁਲ ਨਿਰਪੱਖ ਹੋਏ ਔਰ ਕਿਸੇ ਤਰ੍ਹਾਂ ਦੇ ਡਰ ਭੈ ਇਸ ਚੋਣ ਦੇ ਵਿੱਚ ਵੇਖਣ ਨੂੰ ਨਾ ਮਿਲੇ, ਕਿਸੇ ਤਰ੍ਹਾਂ ਦੀ ਸਰਕਾਰੀ ਮਸ਼ੀਨਰੀ ਦਾ ਇਸਤੇਮਾਲ ਨਾ ਹੋ ਸਕੇ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਚੋਣ ਕਮਿਸ਼ਨ ਫੁੱਲ ਤਿਆਰੀ ਕਰਦਾ ਹੋਇਆ ਨਜ਼ਰ ਆ ਰਿਹਾ। ਜਿਸ ਢੰਗ ਦੇ ਨਾਲ ਤੁਹਾਨੂੰ ਇੱਕ ਐਪ ਵੀ ਵਿਖਾ ਦਿੰਦੇ ਆ, ਸੀ ਵਿਜ਼ਲ ਐਪ ਜਿਹੜੀ ਹੈ ਉਹ ਤਿਆਰ ਕਰ ਦਿੱਤੀ ਗਈ ਹੈ। ਹਾਲਾਂਕਿ ਆ ਸੀ ਵਿਜ਼ਲ ਐਪ ਜਿਹੜੀ ਹੈ ਇਸ ਦਾ ਜਿਹੜਾ ਕਹਿ ਸਕਦੇ ਆ ਅਸਰ ਵੀਹ ਸੌ ਬਾਈ ਦੀ ਚੋਣਾਂ ਦੇ ਵਿੱਚ ਵੀ ਵੇਖਣ ਨੂੰ ਮਿਲਿਆ ਸੀ ਔਰ ਹੁਣ ਵੀ ਚੋਣ ਕਮਿਸ਼ਨ ਇਸ ਐਪ ਦਾ ਇਸਤੇਮਾਲ ਕਰਦਾ ਹੋਇਆ ਨਜ਼ਰ ਆਏਗਾ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਵਿੱਚ। ਇਸ ਐਪ ਰਾਹੀਂ ਤੁਸੀਂ ਸ਼ਿਕਾਇਤ ਕਰ ਸਕਦੇ ਹੋ, ਜਿੱਥੇ ਵੀ ਤੁਹਾਨੂੰ ਲੱਗਦਾ ਕਿ ਚੋਣ ਜਾਬਤਾ ਦਾ ਉਲੰਘਣ ਹੁੰਦਾ ਨਜ਼ਰ ਆ ਰਿਹਾ, ਉੱਥੇ ਤੁਸੀਂ ਇਸ ਸੀ ਵਿਜ਼ਲ ਐਪ ਦਾ ਸਹਾਰਾ ਲੈ ਸਕਦੇ ਹੋ ਸ਼ਿਕਾਇਤ ਕਰਨ ਲਈ, ਆਪਣੀ ਕੁਆਇਰੀਜ਼ ਜਿਹੜੀਆਂ ਨੇ ਉਸ ਨੂੰ ਪੂਰਾ ਕਰਨ ਲਈ। ਇਸ ਦੇ ਨਾਲ ਹੀ ਇੱਕ ਹੋਰ ਵੋਟਰ ਹੈਲਪਲਾਈਨ ਨੰਬਰ ਜਿਹੜੇ ਨੇ ਉਹ ਵੀ ਇਸ ਵਾਰ ਬਣਾਏ ਗਏ ਨੇ, ਉਸ ਦੀ ਵੀ ਤੁਹਾਨੂੰ ਤਸਵੀਰ ਵਿਖਾ ਦਿੰਦੇ ਹਾਂ। ਵੋਟਰ ਹੈਲਪਲਾਈਨ ਐਪ ਹੈ ਸਭ ਤੋਂ ਪਹਿਲਾਂ ਤੇ ਉਸ ਦੀ ਇੱਕ ਤਸਵੀਰ ਵਿਖਾ ਦਿੰਦੇ ਹਾਂ, ਜਿਸ ਢੰਗ ਦੇ ਨਾਲ ਤਿਆਰੀਆਂ ਜਿਹੜੀਆਂ ਨੇ ਇਸ ਵਾਰ ਚੋਣ ਕਮਿਸ਼ਨ ਦੀ ਤਰਫੋਂ ਕੀਤੀਆਂ ਗਈਆਂ ਨੇ, ਕਿਉਂਕਿ ਚੋਣ ਕਮਿਸ਼ਨ ਕੋਸ਼ਿਸ਼ ਕਰ ਰਿਹਾ ਹੈ ਕਿ ਇਸ ਵਾਰ ਜਿਹੜੀ VOTING percentage ਹੈ ਉਹ ਸੱਤਰ ਫੀਸਦੀ ਤੋਂ ਪਾਰ ਹੁੰਦੀ ਹੋਈ ਨਜ਼ਰ ਆਏ। ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਲੋਕਤੰਤਰ ਦੇ ਇਸ ਮਹਾਪਰਵ ਦਾ ਲੋਕ ਵੀ ਹਿੱਸਾ ਬਣਦੇ ਹੋਏ ਨਜ਼ਰ ਆਉਣ ਔਰ ਜਿਸ ਢੰਗ ਦੇ ਨਾਲ ਸਹੂਲਤ ਜਿਹੜੀ ਲੋਕਾਂ ਨੂੰ ਪ੍ਰੋਵਾਈਡ ਕਰਾਈ ਜਾ ਰਹੀ ਹੈ ਉਸ ਦੀ ਹਰ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੋਟਰ ਹੈਲਪਲਾਈਨ ਐਪ ਜਿਹੜੀ ਹੈ PLAY STORE ਤੋਂ ਤੁਸੀਂ ਆਹ ਐਪ ਜਿਹੜੀ ਹੈ ਡਾਊਨਲੋਡ ਕਰ ਸਕਦੇ ਹੋ, ਜਿਹੜਾ ਕਹਿ ਸਕਦੇ ਹਾਂ ਸਮਾਰਟਫੋਨਸ ਜਿਹੜੇ ਨੇ ਉਹਨਾਂ ਲਈ ਔਰ ਇਸ ਦੇ ਇਲਾਵਾ ਐਪਲ ਯਾਨੀ ਆਈਫੋਨਸ ਜਿਹੜੇ ਨੇ ਉਹਨਾਂ ਲਈ ਅਲੱਗ-ਅਲੱਗ ਐਪਸ ਜਿਹੜੀਆਂ ਨੇ ਉਹ ਤਿਆਰ ਹੋਈਆਂ ਹੋਈਆਂ ਨੇ। ਇਸ ਦੇ ਨਾਲ ਹੀ ਅਗਰ ਅਸੀਂ ਹੈਲਪਲਾਈਨ ਨੰਬਰ ਦੀ ਗੱਲ ਕਰੀਏ ਤੇ ਮੈਂ ਆਨੰਦ ਨੂੰ ਕਹਿਣਾ ਚਾਹੂੰਗਾ ਆਪਣੇ ਕੈਮਰਾ ਪਰਸਨ ਨੂੰ ਕਿ ਇੱਕ ਵਾਰ ਆਹ ਵੀ ਤਸਵੀਰ ਵਿਖਾ ਦੇ। ਵੋਟਰ ਹੈਲਪਲਾਈਨ ਨੰਬਰ ਜਿਹੜੇ ਨੇ ਉਹ ਵੀ ਤਿਆਰ ਹੋ ਚੁੱਕੇ ਨੇ। ਉੱਨੀ ਪੰਜਾਹ ਇਹ ਵੋਟਰ ਹੈਲਪਲਾਈਨ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਆਪਣੀ ਵੋਟ ਸੰਬੰਧੀ ਅਗਰ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਇਸ ਨੰਬਰ ਦੇ ਉੱਪਰ ਬਿਲਕੁਲ ਟੋਲ ਫ੍ਰੀ ਨੰਬਰ ਹੈ। ਇਸ ਨੰਬਰ ਦਾ ਸਹਾਰਾ ਲੈ ਕੇ ਤੁਸੀਂ ਸੁਜੈਸ਼ਨ ਦੇ ਸਕਦੇ ਹੋ, ਤੁਸੀਂ ਕੰਪਲੇਂਟ ਕਰ ਸਕਦੇ ਹੋ, ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ, ਨਾਲ ਹੀ ਤੁਸੀਂ ਆਪਣਾ ਫੀਡਬੈਕ ਵੀ ਦੇ ਸਕਦੇ ਹੋ ਕਿ ਇਸ ਨੰਬਰ ਦਾ ਤੁਹਾਨੂੰ ਕਿੰਨਾ ਕੁ ਫਾਇਦਾ ਹੁੰਦਾ ਹੋਇਆ ਨਜ਼ਰ ਆਇਆ। ਇਸ ਦੇ ਨਾਲ ਹੀ ਇੱਕ ਹੋਰ ਤਸਵੀਰ, ਤੁਹਾਨੂੰ ਇੱਕ ਹੋਰ ਵੱਡੀ ਤਸਵੀਰ ਵਿਖਾ ਦਿੰਦੇ ਹਾਂ। ਵੱਡੀ ਵੱਡੀ ਸਕਰੀਨਾਂ ਜਿਹੜੀਆਂ ਨੇ ਇੱਥੇ ਲਾ ਦਿੱਤੀਆਂ ਗਈਆਂ ਨੇ। ਮੋਨੀਟਰਿੰਗ ਹੋਏਗੀ ਜਿਸ ਢੰਗ ਦੇ ਨਾਲ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਐਸਬੀਐਸ ਨਗਰ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਵੱਖ-ਵੱਖ ਸ਼ਹਿਰਾਂ ਦਾ ਇੱਥੇ ਜ਼ਿਕਰ ਕੀਤਾ ਹੋਇਆ। ਇਸ ਤੋਂ ਇਲਾਵਾ ਜਿਸ ਢੰਗ ਦੇ ਨਾਲ ਯਾਨੀ ਤੁਹਾਨੂੰ ਦਿਖਾ ਰਹੇ ਹਾਂ ਕਿ ਆਨਲਾਈਨ ਯਾਨੀ ਜਿੱਥੇ ਜਿੱਥੇ ਕੈਮਰਾ ਜਿਹੜੇ ਨੇ ਉਹ ਸੈਟਅਪ ਹੋ ਚੁੱਕੇ ਨੇ, ਜਿੱਥੇ ਹਜੇ ਸਿਰਫ ਵਨ ਟਾਈਮ ਕਨੈਕਟੀਵਿਟੀ ਹੋਈ ਹੈ ਉਸ ਦਾ ਇੱਥੇ ਜ਼ਿਕਰ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਹਜੇ ਆਫਲਾਈਨ ਕੈਮਰਾਜ਼ ਚੱਲ ਰਹੇ ਨੇ ਉਸ ਦੀ ਵੀ ਇੱਥੇ ਤਸਵੀਰ ਜਿਹੜੀ ਹੈ ਨਜ਼ਰ ਆ ਰਹੀ ਹੈ। ਯਾਨੀ ਚੋਣ ਕਮਿਸ਼ਨ ਜਿਹੜਾ ਆਪਣੇ ਪੱਧਰ ਦੇ ਉੱਪਰ ਤਿਆਰੀਆਂ ਜਿਹੜੀ ਹੈ ਉਹ ਖਿੱਚਦਾ ਹੋਇਆ ਨਜ਼ਰ ਆਇਆ। ਇਸ ਵਾਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਚੋਣ ਕਮਿਸ਼ਨ ਦੀ ਤਰਫੋਂ ਕਿਹਾ ਗਿਆ ਕਿ ਕਿਸੇ ਤਰ੍ਹਾਂ ਦੀ ਕੋਤਾਹੀ ਜਾਂ ਫਿਰ ਚੋਣ ਜਾਬਤੇ ਦਾ ਉਲੰਘਣ ਜਿਹੜਾ ਉਹ ਚੋਣ ਕਮਿਸ਼ਨ ਬਰਦਾਸ਼ਤ ਕਰਦਾ ਹੋਇਆ ਨਜ਼ਰ ਨਹੀਂ ਆਏਗਾ। ਇਹੀ ਮੁੱਖ ਟੀਚਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਨੇ ਇਸ ਮਹਾਪਰਬ ਦਾ ਹਿੱਸਾ ਬਣਨ, ਆਪਣਾ ਜਿਹੜਾ ਮਤ ਦਾ ਅਧਿਕਾਰ ਹੈ ਉਸ ਦਾ ਪ੍ਰਯੋਗ ਕਰਦੇ ਹੋਏ ਨਜ਼ਰ ਆਉਣ ਔਰ ਦੂਜੇ ਪਾਸੇ ਅੱਜ ਜਿਹੜੀ ਚੋਣ ਹੈ ਫ੍ਰੀ ਐਂਡ ਫੇਅਰ ਮਾਹੌਲ ਦੇ ਵਿੱਚ ਹੁੰਦੀ ਹੋਈ ਨਜ਼ਰ ਆਏ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, Chandigarh.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।